ਮੈਂ ਵਾਰ ਨੰਬਰ 9 ਮੱਲਾ ਗੋਪਾਲ ਨਗਰ ਦਾ ਰਹਿਣ ਵਾਲਾ ਮੇਰਾ ਨਾਮ ਆਜਮ ਹੈ ਨਾ ਅਸੀਂ ਘੱਟੋ ਘੱਟ ਵੀ ਇੱਕ ਸਾਲ ਦੇ ਵਿੱਚ 100 ਵਾਰ ਹੀ ਇਹਨਾਂ ਨੂੰ ਕਮੇਟੀ ਨੂੰ ਬੇਨਤੀ ਕਰ ਚੁੱਕੇ ਆਂ ਨਾ ਤਾਂ ਗਲੀ ਦਾ ਪਾਣੀ ਆ ਛੜਕਦਾ ਕੇ ਪਾਸੇ ਨਿਕਲਦਾ ਗੱਡੀ ਲੈ ਕੇ ਮੋਟਰਸਾਈਕਲ ਲੈ ਕੇ ਨੰਘੜ ਹੀ ਜਾਂਦਾ ਔਰ ਬੜੇ ਹੀ ਬੱਚੇ ਮੋਟਰਸਾਈਕਲ ਤੋਂ ਡਿੱਗ ਕੇ ਇਥੇ ਸੱਟਾਂ ਲੱਗੀਆਂ ਨੇ ਬੜੇ ਬੱਚਿਆਂ ਦਾ ਜੰਮ ਤਾਂ ਕਾਫੀ ਨੁਕਸਾਨ ਹੋਇਆ ਵਾ ਪਰ ਕੋਈ ਪ੍ਰਸ਼ਾਸਨ ਕੋਈ ਕਮੇਟੀ ਕੋਈ ਸਾਡੀ ਸੁਣਵਾਈ ਨਹੀਂ ਕਰਦਾ ਜੇ ਕੋਈ ਰੂੜੀਆਂ ਦਾ ਮਸਲਾ ਲੈ ਕੇ ਜਾਂਦੇ ਆਂ ਸਾ ਇੱਕ ਟਰੱਕ ਭੇਜ ਦਿੰਦੇ ਨੇ ਸਾਨੂੰ ਕਹ ਦਿੰਦੇ ਨੇ ਰੂੜੀ ਚੁੱਕੀ ਚੱਲੀ ਆ ਰੂੜੀ ਫਲਾਣੀ ਜਗ੍ਹਾ ਚੱਲੀ ਕਟੋ ਘਟ ਤਿੰਨ ਸਾਲ ਤੋਂ ਸਾਨੂੰ ਲਾਰੇ ਲਾਏ ਜਾਂਦੇ ਨੇ ਅੱਜ ਤੋਂ ਮਹੀਨਾ ਪਹਿਲੇ ਕਮੇਟੀ ਕਰਦੇ ਸਾਰੇ ਬੰਦੇ ਪੂਰਾ ਪ੍ਰਸ਼ਾਸਨ ਆਇਆ ਸੀ ਸਾਨੂੰ 15 ਦਿਨ ਦਾ ਟਾਈਮ ਪਾ ਕੇ ਗਿਆ ਸੀ ਔਰ ਸੱਤ ਵਾਰੀ ਸਾਨੂੰ ਟਾਈਮ ਪਾ ਦਿੱਤਾ ਕੋਈ ਰੂੜੀ ਦੀ ਸੁਣਵਾਈ ਨਹੀਂ ਹੁੰਦੀ ਕੋਈ ਰੂੜੀ ਨਹੀਂ ਚੁੱਕਦਾ ਔਰ ਸਾਡੇ ਜਿਹੜੇ ਮਹੱਲੇ ਦੇ ਬਜ਼ੁਰਗ ਨੇ ਉਹ ਸਾਧ ਹੀ ਬਿਮਾਰੀ ਦੇ ਨਾਲ ਸੋਣੇ ਹੀ ਆਜੋ ਤੁਹਾਨੂੰ ਦੱਸਦੇ ਨੇ ਕਟੋੜ ਅੱਠ ਬਜ਼ੁਰਗ ਜਿਹੜੇ ਨੇ ਅੰਦਰੋਂ ਬਾਹਰ ਨਹੀਂ ਨਿਕਲੇ ਜਾਂਦੇ ਆ ਹਸਪੀਟ ਬੱਚਿਆਂ ਦਾ ਇੰਨਾ ਬੁਰਾ ਹਾਲ ਵਾ ਕਿ ਸਾਹ ਨਹੀਂ ਨਿਕਲਣਦੇ ਔਰ ਇਹ ਅੱਗ ਲਾ ਦਿੰਦੇ ਨੇ ਰੂੜੀ ਨੂੰ ਜਦੋਂ ਅੱਗ ਲਾ ਲੈਂਦੇ ਨੇ ਇੰਨੀ ਪੋਲਿਊਸ਼ਨ ਹੋ ਜਾਂਦਾ ਵਾ ਕਿ ਲੋਕ ਜਿਹੜੇ ਨੇ ਘਰੋਂ ਬਾਹਰ ਨਿਕਲਣਾ ਮਤਲਬ ਬੁਰਾ ਹਾਲ ਹੋਣ ਵੀ ਅੱਗ ਲੱਗੀ ਪਈ ਆ ਔਰ ਇੱਕ ਟਰੱਕ ਭੇਜ ਦਿੰਦੇ ਨੇ ਉਹ ਟਰੱਕ ਭੇਜ ਕੇ ਕਰ ਦਿੰਦੇ ਨੇ ਦੀਨਾਨਗਰ ਚਲੀਏ ਖਾਲੀ ਨੇ ਸਾਡੀ ਕੋਈ ਸੁਣਵਾਈ ਨਹੀਂ ਹੋਣੀ ਔਰ ਇਸੇ ਰੂੜੀ ਦਾ ਇੰਨਾ ਬੁਰਾ ਹਾਲ ਆ ਇਸ ਮੁਹੱਲੇਲੇ ਵੀ ਪਰੇਸ਼ਾਨ ਨੇ ਰਣੀਆਂ ਵਾਲੇ ਵੀ ਪਰੇਸ਼ਾਨ ਨੇ ਮੋਲਾ ਗੋਪਾਲ ਨਗਰ ਵਾਲੇ ਵੀ ਪਰੇਸ਼ਾਨ ਨੇ ਕੋਈ ਪ੍ਰਸ਼ਾਸਨ ਕੋਈ ਮੁੱਖਦੀ ਸਰਕਾਰ ਨਹੀਂ ਸੁਣਦੀ ਪੱਕੇ ਤੌਰ ਤੇ ਚੁੱਕਿਆ ਜਾਵੇ ਅਸੀਂ ਇਹ ਮੰਗ ਕਰਦੇ ਹਾਂ ਵੀ ਇਹ ਟੂੜਾ ਪੱਕੇ ਤੌਰ ਤੇ ਚੁੱਕਿਆ ਜਾਵੇ ਕੂੜਾ ਨਹੀਂ ਹੋਣਾ ਚਾਹੀਦਾ ਇੱਥੇ ਮਿੱਟੀ ਪਾ ਕੇ ਇੱਥੇ ਭਾਰਕ ਬਣਾਈ ਜਾਵੇ ਵਾਰਡ ਨੰਬਰ 9 ਆ ਜੀ ਇਹ ਸ੍ਰੀ ਗੁਰੂ ਰਵੀਦਾਸ ਧਰਮ ਚਲਾ ਤੋਂ ਮੈਂ ਜਨਰਲ ਸੈਕਟੀ ਬਲਕਾਰਸਨ ਬੇਨਤੀ ਕਰਦਾ ਇਹ ਸਾਰਾ ਹੀ ਪਰਿਵਾਰ ਜਿਹੜਾ ਸਾਡਾ ਮੁਹੱਲੇ ਦੇ ਪਰਿਵਾਰਾ ਸਾਰੇ ਮੈਂ ਬੇਨਤੀ ਕਰਦਾ ਵਾਂ ਦੁੱਗਲ ਸਾਹਿਬ ਪ੍ਰਧਾਨ ਨੇ ਜੇ ਆਪਣੇ ਕਿਨਨਗਰ ਕਾਉਂਸਲ ਦੇ ਅ ਸੇਗਮਾ ਸਾਹਿਬ ਆ ਇੱਕ ਅਲਸੀ ਸਾਹਿਬ ਅੱਜ ਬਹੁਤ ਵੱਡੀ ਇੱਥੇ ਮੀਟਿੰਗ ਹੋਈ ਆ ਸਾਰੀ ਪਾਰਟੀ ਵਿੱਚ ਅਸੀਂ ਜੈਨ ਵੀ ਕੀਤਾ ਵਾ ਤੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਵੀ ਆ ਸਾਰੀ ਸੜਕ ਟੁੱਟੀ ਪਈ ਆ 2 ਸਾਲ ਹੋ ਗਏ ਆ ਅ ਗੋਡੇ-ਗੋਡੇ ਇੱਥੇ ਪਾਣੀ ਖਲੋਤਾ ਵਾ ਪਾਣੀ ਦਾ ਨਿਕਾਸ ਕੋਈ ਨਹੀਂ ਇੱਥੇ ਨਾਲਾ ਇੱਥੋਂ ਤੱਕ ਰੁਕਿਆ ਗਿਆ ਗਾ ਗਾੜੀ ਕਿਤੇ ਨਾਲਾ ਨਹੀਂ ਨਿਕਲਿਆ ਦੂਜਾ ਅ ਇਹ ਗਾੜੀ ਸਮਸ਼ਾਨ ਘਾਟਾ ਸਮਸ਼ਾਨ ਘਾਟ ਵਿੱਚ ਆਈਪੀਐਸ ਆਈਐਸ ਬੜੇ-ਬੜੇ ਅਫਸਰ ਹੁੰਦੇ ਨੇ ਔਰ ਸਾਰਿਆਂ ਨੇ ਮੂੰਹ ਟੱਕਿਆ ਹੁੰਦਾ ਇਦਾਂ ਕਰਕੇ ਇੰਨਾ ਬੁਰਾ ਹਾਲ ਆ ਮੰਦੀਆਂ ਘੜੀਆਂ ਨੇ ਸਾਡਾ ਸਾਰਾ ਭਲਾ ਸਾਰਾ ਰੋਟੀ ਖਾਣੀ ਮਹਾਲ ਹੋਈ ਪਈ ਆ ਇੰਨੀ ਮੁਸ਼ਕਲ ਅੱਗ ਲੱਗੀ ਪਈ ਆ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਕਿਰਪਾ ਕਰਕੇ ਇਹ ਜਿਹੜਾ ਦਹਿਪਿਆ ਇਥੋਂ ਚੁੱਕਿਆ ਜਾਵੇ ਸਾਡੇ ਮਹੱਲੇ ਦੀ ਚੜੀਏ ਸੁਣਵਾਈ ਕੀਤੀ ਜਾਏ ਪਹਿਲਾਂ ਵੀ ਬੜੀਆਂ ਸਰਕਾਰਾਂ ਆ ਚੁੱਕੀਆਂ ਨੇ ਬੜੇ ਸਾਨੂੰ ਵਸਵਾਦ ਆਏ ਨੇ ਪਰ ਕਿਸੇ ਨੇ ਕੁਝ ਨਹੀਂ ਕੀਤਾ ਇਹ ਕਰਕੇ ਅਸੀਂ ਸਾਰੇ ਆ ਮਹੱਲਾ ਜਿਹੜਾ ਵਾ ਉਹ ਬੇਨਤੀ ਕਰਦੇ ਆ ਕਿ ਜੇ ਚੌਂਦੇ ਜੇ ਸਾਡੇ ਕੋਲੋਂ ਵੋਟਾਂ ਲੈਣੀਆਂ ਭੱਲੇ ਕੋ ਵੋਟਾਂ ਲਾਉਣੀਆਂ ਚਾਹੀਦੀ ਤੇ ਫਿਰ ਸਾਡਾ ਕੰਮ ਜਿਹੜਾ ਵਾ ਤੁਰੰਤ ਜਿਹੜਾ ਵਾ ਹੁਣੇ ਮਲ ਸ਼ੁਰੂ ਕਰੋ ਤੇ ਇਹਨੂੰ ਡੈਂਪ ਨੂੰ ਚੁੱਕਿਆ ਜਾਏ ਤੇ ਤੁਹਾਨੂੰ ਇਹ ਜਿਹੜੀ ਇੱਥੋਂ ਵੋਟਾਂ ਮਿਲ ਸਕਦੀਆਂ ਨੇ ਨਹੀਂ ਤੇ ਜਿਹੜੀ ਮਹੱਲਾ ਨਿਵਾਸੀ ਨੇ ਬਹੁਤ ਜ਼ਲੰਦ ਰਾਜ ਨੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਹੀ ਜਿਹੜੇ ਜਿਹੜੇ ਪ੍ਰਸ਼ਾਸਨ ਵਾ ਉਹਦਾ ਤੇ ਧਿਆਨ ਦੇਣ नगर कौन सा धारीवाल मुर्दाबाद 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 नगर कौन सा मुर्दाबाद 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 नगर कौन सा मुर्दाबाद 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 दुगल प्रधान मुर्दाबाद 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 दुगल प्रधान मुर्दाबाद मुर्दाबाद मुर्दाबाद